ਦੇਸ਼ ਦੀ ਧਰਤੀ ਤੇ ਇੱਕ ਪੱਤਰਕਾਰ ਨੇ ਇਹ ਸਾਰੀ ਗੱਲ ਜਿਹੜੀ ਹੈ ਕੋਟ ਕੀਤੀ ਹੈ। ਕੋਈ ਇੰਡੀਆ ਤੋਂ ਜਿਹੜਾ ਜੋੜਾ ਸੀ, ਉਹ ਘੁੰਮਣ ਵਾਸਤੇ ਗਿਆ, ਨਾਲ ਉਹਨਾਂ ਦੇ ਇੱਕ ਬੱਚਾ ਸੀ 2-3 ਸਾਲ ਦਾ। 2-3 ਸਾਲ ਦਾ ਬੱਚਾ ਉਹਨਾਂ ਦੇ ਨਾਲ, ਉਹ ਸਮੁੰਦਰ ਦੇ ਉੱਤੇ ਘੁੰਮਦੇ ਪਏ ਤੇ ਘੁੰਮਦਿਆਂ ਘੁੰਮਦਿਆਂ ਕਿਤੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਣ ਲੱਗਿਆ। ਬੱਚੇ ਦਾ ਪੈਰ ਫਿਸਲਿਆ ਤੇ ਸਮੁੰਦਰ ਵਿੱਚ ਡਿੱਗ ਗਿਆ। ਹੁਣ ਜਿਹੜਾ ਮਾਂ-ਬਾਪ ਨੂੰ ਤੈਰਨਾ ਨਹੀਂ ਆਉਂਦਾ ਤੇ ਬੱਚੇ ਨੂੰ ਉਹ ਵੇਖਦੇ ਪਏ ਨੇ, ਬੱਚਾ ਡੁੱਬਦਾ ਪਿਆ, ਤੇ ਆਪ ਵਿੱਚ ਜਾਂਦੇ ਨੇ ਤੇ ਆਪ ਵੀ ਡੁੱਬਦੇ ਨੇ। ਇੰਨੇ ਨੂੰ ਕੋਈ ਗੋਰਾ ਅੰਗਰੇਜ਼ ਕੋਲ ਖੜ੍ਹਾ ਸੀ, ਉਹਨੇ ਦੇਖਿਆ ਕਿ ਬੱਚਾ ਡੁੱਬਦਾ ਪਿਆ, ਇਹਨਾਂ ਦੇ ਕੋਲ ਕੋਈ ਵਸੀਲਾ ਨਹੀਂ ਹੈ। ਉਹ ਅੰਗਰੇਜ਼ ਨੇ ਛਾਲ ਮਾਰੀ ਤੇ ਛਾਲ ਮਾਰ ਕੇ ਬੱਚੇ ਨੂੰ ਬਾਹਰ ਕੱਢ ਲਿਆ। ਜਦੋਂ ਉਹ ਬੱਚੇ ਨੂੰ ਬਾਹਰ ਕੱਢਿਆ ਨਾ, ਤੇ ਮਾਤਾ ਪਿਤਾ ਨੇ ਬੱਚੇ ਨੂੰ ਫੜਿਆ, ਆਪਣੀ ਗੋਦ ਵਿੱਚ ਲਿਆ ਤੇ ਉੱਥੋਂ ਚਲੇ ਗਏ। ਉੱਥੋਂ ਜਦੋਂ ਉਹ ਮਾਂ-ਬਾਪ ਗਏ ਨਾ, ਤੇ ਉਹ ਗੋਰਾ ਬੜਾ ਹੈਰਾਨ ਕਿ ਮੈਂ ਇਹਨਾਂ ਦੇ ਬੱਚੇ ਦੀ ਜਾਨ ਬਚਾਈ, ਇਹਨਾਂ ਨੇ ਮੈਨੂੰ ਇੱਕ ਵਾਰੀ ਵੀ thank you, ਧੰਨਵਾਦ ਨਹੀਂ ਕਿਹਾ ਹੈ। ਤੇ ਸਾਧ ਸੰਗਤ ਜੀ, ਉੱਥੇ ਕੋਈ ਪੱਤਰਕਾਰ ਖੜ੍ਹਾ ਸੀ। ਉਹ ਗੋਰੇ ਨੇ ਉਹਨੂੰ ਸਵਾਲ ਕੀਤਾ, ਕਹਿਣ ਲੱਗਾ, ਇਹ ਬੜੇ ਕਿਰਤਘਣ ਨੇ, ਮੈਂ ਇਹਨਾਂ ਦੇ ਬੱਚੇ ਦੀ ਜਾਨ ਬਚਾਈ, ਇਹਨਾਂ ਨੇ ਇੱਕ ਵਾਰੀ ਮੈਨੂੰ thank you ਨਹੀਂ ਕਿਹਾ ਹੈ। ਜਿਹੜੇ ਗੋਰੇ ਨੇ, ਬਾਹਰ ਦੇ ਅੰਗਰੇਜ਼ ਨੇ, ਚੀਜ਼ ਸਾਧ ਸੰਗਤ ਜੀ ਬੜੀ ਉਹਨਾਂ ਨੂੰ ਚੰਗੀ ਲੱਗਦੀ, ਜਦੋਂ ਕੋਈ ਬੰਦਾ ਉਹਨਾਂ ਨੂੰ thank you, ਧੰਨਵਾਦ ਕਹਿੰਦਾ ਹੈ, ਬੜੇ ਖੁਸ਼ ਹੁੰਦੇ ਨੇ। ਤੇ ਜਦੋਂ ਇਹਨਾਂ ਨੇ ਕੁਛ ਨਾ ਬੋਲਿਆ, ਕੋਈ ਧੰਨਵਾਦ ਨਾ ਕੀਤਾ, ਕਹਿਣ ਲੱਗਾ, ਇਹ ਬੜੇ ਕਿਰਤਘਣ ਨੇ। ਤੇ ਉਹ ਜਿਹੜਾ ਪੱਤਰਕਾਰ ਖੜ੍ਹਾ ਸੀ ਕੋਲ, ਉਹ ਕਹਿਣ ਲੱਗਾ, ਤੁਸੀਂ ਤੇ ਇੱਕ ਇਹਨਾਂ ਦੇ ਬੱਚੇ ਦੀ ਜਾਨ ਬਚਾਈ ਹੈ, ਤੇ ਤੁਸੀਂ ਕਹਿੰਦੇ ਹੋ ਤੁਹਾਨੂੰ ਧੰਨਵਾਦ ਨਹੀਂ ਕਿਹਾ। ਇਹ ਤੇ ਇੰਨੇ ਕਿਰਤਘਣ ਬੰਦੇ ਨੇ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਜਿਨ੍ਹਾਂ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਲਯੁਗ ਦੇ ਵਿੱਚ ਇਹਨਾਂ ਨੇ ਐਡਾ ਵੱਡਾ ਸਾਕਾ ਵਰਤਾਇਆ, ਜਦੋਂ ਇਹਨਾਂ ਦੇ ਧਰਮ ਦੇ ਉੱਤੇ ਆ ਬਣੀ ਨਾ, ਜਦੋਂ ਔਰੰਗਜ਼ੇਬ 1.25 ਮਣ ਜਨੇਊ ਲਾਹ ਕੇ ਰੋਟੀ ਖਾਂਦਾ ਸੀ ਨਾ, ਭਾਵ ਇੰਨੇ ਬੰਦਿਆਂ ਨੂੰ ਮੁਸਲਮਾਨ ਬਣਾ ਕੇ ਕਤਲੋ ਗਾਰਤ ਇੰਨਾ ਕੀਤਾ, ਜਿਹੜਾ ਮੁਸਲਮਾਨ ਧਰਮ ਦੇ ਵਿੱਚ ਨਹੀਂ ਸੀ ਆਉਂਦਾ, ਉਹਦੇ ਉੱਤੇ ਬੜਾ ਵੱਡਾ ਜ਼ੁਲਮ ਕਰਦਾ ਸੀ, ਉਹਨੂੰ ਮਾਰ ਦਿੰਦਾ ਸੀ। ਤੇ ਜਦੋਂ ਇਹਨਾਂ ਦੇ ਧਰਮ ਉੱਤੇ ਬਣੀ ਤੇ ਇਹਨਾਂ ਨੇ ਅਰਦਾਸ ਕੀਤੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਕੋਲ। ਵਿਪਰ ਬ੍ਰਾਹਮਣ ਚੱਲ ਕੇ ਆਏ ਪੁਰੀ ਆਨੰਦ, ਬਾਂਹ ਹਮਾਰੀ ਪਕੜੀਐ ਸ਼੍ਰੀ ਹਰਗੋਬਿੰਦ ਕੇ ਚੰਦ। ਤੇਗ ਬਹਾਦਰ ਬੋਲੀਐ, ਧਰ ਪਾਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਤੇ ਇਹ ਲੋਕ ਤੇ ਇੰਨੇ ਕਿਰਤਘਾਨੇ, ਇਹਨਾਂ ਨੇ ਕਦੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਧੰਨਵਾਦ ਨਹੀਂ ਕੀਤਾ, ਜਿਹਦੇ ਕਰਕੇ ਹਿੰਦੁਸਤਾਨ ਅੱਜ ਆਬਾਦ ਹੈ, ਜਿਹਦੇ ਕਰਕੇ ਹਿੰਦੁਸਤਾਨ ਅੱਜ ਸੁੱਖ ਦੀ ਨੀਂਦ ਜਿਹੜੀ ਲੈ ਰਿਹਾ। ਇਹ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਧੰਨਵਾਦ ਕਰਨਾ ਭੁੱਲ ਗਏ। ਤੁਸੀਂ ਇੱਕ ਛੋਟੇ